ਫਗਵਾੜਾ ਨਸਤੇਕ ਪਿੰਡ ਮਾਦੋਪੁਰ ਦੇ ਖੇਡ ਸਟੇਡੀਅਮ ਵਿਖੇ ਇੱਕ ਨੌਜਵਾਨ ਦੀ ਭੇਦ ਭਰੇ ਹਲਾਤਾਂ ਵਿੱਚ ਲਾਸ਼ ਮਿਲਣ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ ਮ੍ਰਿਤਕ ਨੌਜਵਾਨ ਦੀ ਪਛਾਣ ਗੌਰਵ ਪੁੱਤਰ ਗੁਰਦੇਵ لال ਵਾਸੀ ਪਿੰਡ ਹਰਦਾਸਪੁਰ ਵਜੋਂ ਹੋਈ ਹੈ ਉਧਰ ਪਿੰਡ ਵਾਸੀਆਂ ਨੇ ਜਿੱਥੇ ਗੌਰਵ ਦੇ ਕਤਲ ਹੋਣ ਦਾ ਸ਼ੱਕ ਜ਼ਾਹਰ ਕੀਤਾ ਹੈ ਉਥੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ ਕੀ ਨਾਮ ਪਈਆ ਮਨਜੀਤ ਸਿੰਘ ਜੀ ਕੀ ਮਾਮਲਾ ਸਰ ਡੱਡ ਬੜੀ ਮੀਡੀ ਸਾਰੇ ਜਦੋਂ ਮੈਨੂੰ 12 ਵਜੇ ਮੁੰਡੇ ਦਾ ਫੋਨ ਆਇਆ ਜਿੱਦਾਂ ਜੀ ਇੱਥੇ ਡੈੱਡ ਬੋਡੀ ਇਹ ਨਹੀਂ ਆ ਕੇ ਦੇਖੀ ਮੈਂ ਤਾਂ ਉਦੋਂ ਹੀ ਆ ਗਿਆ ਜਦੋਂ ਫੋਨ ਆਇਆ ਇਹਨਾਂ ਦਾ ਤੇ ਹਰਦਾਸਪੁਰ ਦਾ ਲੱਗਦਾ ਬੰਦਾ ਮੁੱਕਾ ਪਿਆ ਸੀ ਜੀ ਕੋਲ ਮੋਟਰਸਾਈਕਲ ਵੀ ਖੜਾ ਆ ਤੇ ਪਾਰਸ ਤੇ ਮੋਬਾਈਲ ਕੋਲ ਪਿਆ ਏ ਉਹਦੇ ਮੂੰਹ 'ਚੋਂ ਖੂਨ ਵਗਿਆ ਡੈੱਡ ਬੋਡੀ ਜਿੱਦਾਂ ਮੁੱਕਾ ਪਿਆ ਜਦੋਂ ਆ ਕੇ ਦੇਖੇ ਤਾਂ ਪਾਨਾ ਪੁੰਨਾ ਉੱਤੇ ਦਿੱਤਾ ਤੇ ਹੁਣ ਦੇਖਿਆ ਤਾਂ ਜੇ ਹਰਦਾਸਪੁਰ ਦਾ ਮੁੰਡਾ ਆਇਆ ਸੀ ਤੁਹਾਡਾ ਕਿਹੜਾ ਪਿੰਡ ਨੀਰਾਂ ਦਾ ਮਾਦੋਪੁਰ ਹੀ ਆ ਜੀ ਮਾਦੋਪੁਰ ਦੀ ਸਟੇਡੀਅਮ ਤੁਹਾਨੂੰ ਵੀ ਤਾਂ ਪਤਾ ਲੱਗਾ ਹਰਦਾਸਪੁਰ ਤੋਂ ਉਹ ਮ ਕਿ ਉਹਨਾਂ ਨੂੰ ਪਤਾ ਲੱਗਾ ਉਹ ਕਹਿੰਦੇ ਅਸੀਂ ਲੱਜਦੇ ਪਏ ਸੀ ਸੁਵੇਦ ਦਾ ਲੱਜਦੇ ਨਹੀਂ ਪਿਆ ਫੋਨ ਵੱਜਦਾ ਵੀ ਪਿਆ ਸੀ ਅਸੀਂ ਚੱਕਿਆ ਨਹੀਂ ਫੋਨ ਉਹਦਾ ਜੋ ਵੀ ਕਮਾਨ ਪਿਆ ਕੋਲ ਜਾਂ ਦੇਖਿਆ ਗਿਆ ਤਾਂ ਇਹ ਮੁੰਡਾ ਇਹ ਪਹਿਲਾਂ ਵੀ ਦੇਖਿਆ ਗਿਆ ਸੀ ਬੰਦਾ ਇਹ ਇੱਥੇ ਨਹੀਂ ਨਹੀਂ ਆਪਾਂ ਨਹੀਂ ਦੇਖਿਆ ਪਹਿਲਾਂ ਮੈਨੂੰ ਤਾਂ ਜਦੋਂ ਫੋਨ ਆਇਆ ਮੌਕੇ ਦਾ ਫੋਨ ਆ ਵੀ ਆਪਣੇ ਮਾਦਪੁਰ ਗਰਾਉਂਡ 'ਚ ਮੁੰਡਾ ਮੁੱਕਾ ਪਿਆ ਹੋਈ ਵੀ ਆ ਕੇ ਦੇਖਦਾ ਕੋਣ ਹੈ ਇਹ ਤਾਂ ਪਹਿਲੀ ਵਾਰ ਦੇਖਿਆ ਪੈਦਲ ਹੀ ਜਾਂ ਕਿਸ ਚੀਜ਼ ਤੇ ਨਹੀਂ ਮੌਸਲ ਤੇ ਆ ਜੀ ਡਿਸਕਵਰ ਅੱਛਾ ਹਾਂਜੀ ਤੂੰ ਕੀ ਲੱਗਦਾ ਹੈ ਕਿ ਕਿੱਦਾਂ ਹੋਈ ਮੌਤ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਿਦਾਂ ਆਉਂਦਾ ਹੀ ਖੂਨ ਨੱਕ ਰਾਹੀਂ ਖੂਨ ਆਉਂਦਾ ਇਹ ਨਹੀਂ ਪਤਾ ਵੀ ਕਿੱਦਾਂ ਮੌਕਾ ਕਿੱਦਾਂ ਨਹੀਂ ਤਾਂ ਬਾਅਦ ਚ ਪਤਾ ਲੱਗੂ ਆਪਾਂ ਕੁਝ ਨਹੀਂ ਇਹਦੇ ਬਾਰੇ ਕਹਿ ਸਕਦੇ ਉਸ ਘਰਿਆਂ ਨਾਲ ਸੰਪਰਕ ਹੋਇਆ ਕੀ ਕਹਿੰਦੇ ਹਾਂਜੀ ਹਾਂਜੀ ਉਹਦੇ ਘਰ ਤੇ ਆ ਗਏ ਆ ਇਹਨਾਂ ਨੂੰ ਦੱਸ ਦਿੱਤਾ ਹੁਣ ਦੇਖ ਲਿਆ ਆ ਗਏ ਜੀ ਹਾਂਜੀ ਕੋਈ ਲੱਗਦਾ ਕਿ ਕੋਈ ਨਸ਼ੇ ਨੂੰਸ਼ੇ ਕਰਨ ਮੌਤ ਹੋਈ ਜਾਂ ਕੁਦਰਤੀ ਮੌਤ ਆਪਾਂ ਦੇਖੋ ਮੈਂ ਬਿਨਾਂ ਗੱਲੋਂ ਨਹੀਂ ਕਹਿ ਸਕਦਾ ਵੀ ਨਸ਼ੇ ਨਾਲ ਮੌਤ ਹੋਈ ਜਾਂ ਕਿੱਦਾਂ ਮੌਤ ਹੋਈ ਆ ਇਹ ਨਹੀਂ ਆਪਾਂ ਕਹਿ ਸਕਦੇ ਜੀ ਜੇ ਆਪਾਂ ਇਸ ਦੀ ਪੁਸ਼ਟੀ ਨਹੀਂ ਕਰਦੇ ਆਪਾਂ ਤਾਂ ਬਾਡੀ ਨੂੰ ਦੇਖ ਕੇ ਕੀ ਲੱਗ ਰਿਹਾ ਹੈ ਬਾਡੀ ਨੂੰ ਦੇਖ ਕੇ ਭਾਜੀ ਅੱਜ ਕੀ ਕਵਾਂਗੇ ਆਪਾਂ ਇਦਾਂ ਕਿੰਦਾ ਕਹਿ ਦਵਾਂਗੇ ਬਾਡੀ ਦੇਖ ਕੇ ਲੱਗ ਰਿਹਾ ਟੈਗ ਦਾ ਦਸਾਰਾ ਫੋਨ ਆ ਰਿਹਾ ਦੁਆਰੇ ਦੇ ਨਾਲ ਹੀ ਫੱਟੀ ਆ ਇਹ ਹੋ ਸਕਦਾ ਬਾਕੀ ਆਪਾਂ ਆਪਣਾ ਵੀ ਇਹੀ ਪਿੰਡ ਹੈ ਜੀ ਹਾਂਜੀ ਹਾਂਜੀ ਮਾਧੂਪੁਰੇ ਪਿੰਡ ਮੈਨੂੰ ਪਤਾ ਉਹ ਪਿੰਡੋਂ ਜਾ ਕੇ ਪੁਲਿਸ ਕੋਈ ਪੁਲਿਸ ਵਗੈਰਾ ਨਹੀਂ ਪਹੁੰਚੀ ਹੋਈ ਮੈਂ ਸੱਚ ਉਹ ਸਾਮ ਨੂੰ ਫੋਨ ਕਰ ਦਿੱਤਾ ਆ ਅੱਛਾ ਜੀ ਹਾਂਜੀ ਸਤ ਅਸ਼ਾਣੇ ਫਕਵਾੜੇ ਤੇ ਉਹ ਕਹਿੰਦੇ ਭੇਜਦੇ ਪਿਆ ਸੀ ਮੈਨੂੰ ਆਪ ਹੀ ਜਾਂ ਡਿਊਟੀ ਅਫਸਰ ਦਾ ਫੋਨ ਕਹਿੰਦੇ ਆਉਂਦੇ ਪਏ ਆ ਤੇ ਜ ਹਾਂਜੀ ਸੋ ਪਿੰਡ ਵਾਲੇ ਵੱਲੋਂ ਤੁਹਾਡਾ ਪਿੰਡ ਵੀ ਦੱਸਿਆ ਹੀ ਹੈ ਕਿ ਮਾਧੋਪੁਰ ਪਿੰਡ ਸਾਡਾ ਮਾਧੋਪੁਰ ਹਾਂਜੀ ਕਦੀ ਇਹ ਵਿਅਕਤੀ ਪਹਿਲਾਂ ਵੀ ਇੱਥੇ ਘੁੰਮਦਾ ਫਿਰਦਾ ਨਜ਼ਰ ਆਇਆ ਸੀ ਭਾਜੀ ਕਦੇ ਵੀ ਨਹੀਂ ਦੇਖਿਆ ਇੱਥੇ ਕਦੀ ਵੀ ਇਹ ਤਾਂ ਅਸੀਂ ਆਪਣੇ ਗੇਟਾਂ ਦੇ ਆਲੇ-ਦੁਆਲੇ ਕੰਮ ਕਰਦੇ ਤੇ ਮੁੰਡੇ ਨੇ ਚੰਗ ਦੱਸਿਆ ਉੱਥੇ ਬੰਦਾ ਡਿਗਿਆ ਪਿਆ ਆਇਆ ਫਿਰ ਦੇਖਿਆ ਇਹ ਤੋਂ ਤਿੰਨ ਜਾਣੇ ਆਏ ਇਧੜੇ ਚਾਚਾ ਦੇ ਲੜਕਈ ਆ ਵੀ ਤੇ ਉੱਥੋਂ ਆਏ ਆ ਤੇ ਦੇਖਿਆ ਇਹ ਡੱਡੂ ਆਇਆ ਪਿੰਡ ਦਾ ਦੇਖਿਆ ਸਕੂਲ ਦੀ ਗਰਾਊਂਡ ਹੈ ਜੀ ਹਾਂਜੀ ਹਾਂਜੀ ਸਟੇਡੀਅਮ ਹੈ ਸਕੂਲ ਦੀ ਜਿਹੜੇ ਪਿੰਡ ਸਾਜੀ ਜਾਂਦੇ ਸਟੇਡੀਅਮ ਆ ਨਾਲੇ ਕਬਰਸਤਾਨ ਹੈ ਇਹ ਕਿਹ ਮਾਦੂਪੁਰ ਤੋਂ ਪਾਟ ਤੁਹਾਡਾ ਕੀ ਨਾਮ ਹੈ ਬਲਵਿੰਦਰ ਸਿੰਘ ਜੀ ਡੈੱਡ ਬੋਡੀ ਮਿਲਗੀ ਕਿ ਤੁਹਾਡਾ ਕੀ ਲੱਗਦਾ ਜੀ ਪਾਣ ਗਿਆ ਜੀ ਅੱਛਾ ਕੀ ਕਰਨ ਹੋਏ ਇੱਥੇ ਡੈੱਡ ਬੋਡੀ ਮਿਲਗੀ ਮਾਦੂਪੁਰ ਕੱਲ ਦਾ ਹੀ ਨਿਕਲਿਆ ਹੈਗਾ ਅਸੀਂ ਤਾਂ ਗਿਆ ਖੇਰਾ ਮੇਲਾ ਦੇਖਣ ਗਿਆ ਅੱਛਾ ਜੀ ਬਾਤ ਨਹੀਂ ਹੈ ਕੱਲ ਤਾਂ ਨਿਕਲੇ ਜੀ ਕੁਝ ਪਤਾ ਲੱਗਾ ਇੱਥੇ ਮਾਦੂਪੁਰ ਦੀ ਸਟੇਡੀਅਮ ਵਿੱਚ ਕਿੱਦਾਂ ਪਹੁੰਚ ਗਿਆ ਇੱਥੋਂ ਗਏ ਫੋਨ ਕੀਤਾ ਸੀ ਬਾਈ ਕਿਹੜਾ ਪਿੰਡ ਮੁੰਡੇ ਦਾ ਅਰਦਾਸ ਪਰ ਤੁਹਾਡਾ ਪਹੁੰਚ ਲੱਗਾ ਹਾਂਜੀ ਤੇ ਕੱਲ ਦਾ ਜਦੋਂ ਅਸੀਂ ਬਾਹਰ ਨਿਕਲੇ ਤੁਸੀਂ ਪਾਲ ਨਹੀਂ ਕੀਤੀ ਜੀ पाला जा, देखने गया जी आपे या है। पता लगा किस तरह मौत हुई है नहीं, नहीं, अच्छा, अच्छा पिता का नाम की हैदेव नाम मुंडा की काम करता है जी, के मुंडा जी बाहर जाना है अच्छा जी घरों की कहते मेले चल पर कहना मैं लाइफांस बना मेरा वो करा लिया मैं बहन मारके आया ਤਾਂ ਤੁਹਾਨੂੰ ਕਦੋਂ ਪਤਾ ਲੱਗਾ ਹਾਂ ਜੀ ਹੁਣੇ ਪਤਾ ਲੱਗਾ ਜੀ ਪੁਲਿਸ ਪਹੁੰਚੀ ਮੌਕੇ ਤੇ ਹਾਂਜੀ ਕੀ ਕਹਿੰਦੇ ਪੁਲਿਸ ਵਾਲੇ ਉਹ ਕਹਿੰਦੇ ਆ ਵੀ ਡੈੱਡ ਬੋਡੀ ਲੈ ਕੇ ਸਵਾਲਾ ਹਸਪਤਾਲ ਨੂੰ ਆਪਾਂ ਕਿੰਦੇ ਆਮਰ ਮੇਰਾ ਨਾਮ ਰਾਣੋ ਪੰਜ ਸੌ 10 ਰਾਣੂ ਜੀ ਹਾਂਜੀ ਇਹ ਜਿਹੜੀ ਡੈੱਡ ਬੋਡੀ ਮਿਲੀ ਆ ਤੁਹਾਡੇ ਕੀ ਲੱਗਦਾ ਜੀ ਸਾਡੇ ਮਤਲਬ ਗਵਾਂਢੀ ਆ ਮੇਰਾ ਪੋਤਾ ਹੀ ਲੱਗਦਾ ਹੁੰਦਾ ਤਾਂ ਤਰੀਕੇ ਦੇ ਵਿੱਚ ਹੁੰਦਾ ਸਾਡੇ ਗਵਾਂਢੀ ਆ ਜਿੱਦਾਂ ਅੱਛਾ ਜੀ ਹੁਣ ਸਾਡੇ ਨਾਲ ਘਰ ਆਓ ਤੁਸੀਂ ਇੱਥੇ ਪੁੱਛਿਓ ਕੀ ਨਾਮ ਮੁੰਡੇ ਦਾ ਮੁੰਡੇ ਦਾ ਨਾਮ ਹੈਗਾ ਯਾ ਗੌਰਵ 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 ਚੱਲੀ ਗੌਰਵ ਚੱਲੀ ਕੀ ਕੰਮ ਕਰਦਾ ਸੀ ਕੰਮ ਤਾਂ ਮੜਮੜਾ ਰੰਗ ਦਾ ਹੀ ਕਰਦਾ ਸੀਗਾ ਹੁਣ ਅੱਛਾ ਅੱਛਾ ਜੇ ਕਿਸ ਤਰ੍ਹਾਂ ਮੌਤ ਹੋਈ ਕਿਸੇ ਪਤਾ ਲੱਗਾ ਕੋਈ ਮੌਕੇ ਤੇ ਪੁੱਛਿਓ ਨਹੀਂ ਪਤਾ ਨਹੀਂ ਲੱਗਾ ਮੈਨੂੰ ਤਾਂ ਹੁਣੇ ਹੀ ਪਤਾ ਲੱਗਾ ਫੋਨ ਆਇਆ ਕਹਿੰਦੇ ਆ ਵੀਡੀਓ ਦੇਖੋ ਤਾਂ ਪਛਾਣੋ ਤਾਂ ਦੇਖੀ ਦੀ ਆ ਜਦੋਂ ਸਾਨੂੰ ਪਤਾ ਲੱਗਾ ਤਾਂ ਸਾਡਾ ਮੁੰਡਾ ਹੈ ਗਵਾਂਢੀ ਆ ਮੈਂ ਮੁੰਡੇ ਨੂੰ ਨਾਲ ਲੈ ਕੇ ਤਾਂ ਸੀ ਇੱਥੇ ਪਾਉਂਦੇ ਆ ਇਹ ਬਾਹਰ ਬੈਰਾ ਵੀ ਗਿਆ ਸੀ ਫੋਰਨ ਕੰਟਰੀ ਨਹੀਂ ਹਲੇ ਨਹੀਂ ਗਏ ਹੈਗੇ ਹਾਂ ਕਿ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਨਹੀਂ ਨਸ਼ਾ ਵਗੈਰਾ ਅਸੀਂ ਤਾਂ ਸੁਣਿਆ ਨਹੀਂ ਹੈਗਾ ਨਸ਼ਾ ਕੀ ਲੱਗਦਾ ਹੈ ਕਿ ਕਿਦਾਂ ਮੌਤ ਹੋਈ ਹੈਗੀ ਇਹ ਇੱਥੇ ਕਿਦਾਂ ਪਹੁੰਚ ਗਿਆ ਮਾਧੋਪੁਰ ਕਿਦਾਂ ਪਹੁੰਚ ਗਿਆ ਰਸਤਾ ਪਤਾ ਨਹੀਂ ਇਹਨਾਂ ਨੇ ਮਾਧੋਪੁਰਿਆ ਨੇ ਫੋਰਸ ਨੂੰ ਫੋਨ ਕੀਤਾ ਹਾਂ ਗਾ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ ਅਸੀਂ ਤਾਂ ਸਾਨੂੰ ਸੁਣੇ ਹੀ ਪਤਾ ਲੱਗਾ ਸੀ ਉਸ ਦੇ ਲਈ ਪਹੁੰਚ ਗਏ ਮੋਟਰਸਾਈਕਲ ਵੀ ਐਨ ਸਹੀ ਸਲਾਮਤ ਕੋਈ ਐਕਸੀਡੈਂਟ ਨਹੀਂ ਇਹਦਾ ਮੁੰਡਾ ਪਿਆ ਹੈ ਬਸ ਹੋ ਨਹੀਂ ਪੁਲਿਸ ਵਾਲੇ ਪੁੱਜੀ ਮੌਕੇ ਤੇ ਕੀ ਕਹਿੰਦੇ ਹੁਣ ਪੁਲਿਸ ਵਾਲੇ ਕਹਿੰਦੇ ਆ ਦੇਖਦੇ ਹਾਂ ਹੁਣ ਅਸੀਂ ਸਰ ਮੌਕੇ ਤੇ ਪੁੱਜੇ ਕਿ ਕੀ ਮਾਮਲਾ ਸਾਰਾ ਡੈੱਡ ਬੋਡੀ ਮਿਲੀ ਹੈ ਇਹ ਗਰਮ ਮੜਾ 3 ਸਾਲ ਦੀ ਉਮਰ ਦਾ ਹਰਦਾਸਪੁਰ ਤੋਂ ਆ ਕੱਲ੍ਹ ਤੋਂ ਵਿਖਲੇ ਆ ਜੀਓ ਇਹ ਡੈਟਾ ਬੋਡੀ ਇੱਥੇ ਮਿਲੀ ਹੈ ਮੌਤੂਪੁਰ ਗਰਾਉਂਡ 'ਚ ਤੇ ਅੱਜ ਜ ਲੈ ਕੇ ਇਹ ਅਲੀਕਾਰ ਵੀ ਚੰਪਨਦੀ ਵਾਲੀ ਹੈ ਫਿਰ ਕੁਝ ਕਾਰਨ ਪਤਾ ਲੱਗੇ ਕਿਸ ਤਰ੍ਹਾਂ ਮੌਤ ਹੋਈ ਇਹ ਤੇ ਮੈਡੀਕਲ ਪੋਸਟਮਾਰਟ ਦੀ ਗੱਲ ਹੈ ਅੱਛਾ ਜੀ ਇਹ ਮਾਮਲਾ ਜਿਹੜੀ ਹਰਦਾਸਪੁਰ ਤੋਂ ਬੋਡੀ ਆਈ ਇੱਕ ਲੜਕੇ ਦੀ ਦਵਾਰਨ ਸੰਮੁਖ ਗੁਰਦੇਵ ਲਾਲ ਹੈ 23 ਸਾਲ ਦਾ ਮੁੰਡਾ ਹੈ ਤੇ ਸਵੇਕ 2 ਵਜੇ ਕਨਸਟੇਬਲ ਸ਼ਿਵਮ ਪੱਟੀ ਲੈ ਕੇ ਆਇਆ ਉਹ ਤੇ ਮੁੰਡਾ ਕਰਨ ਤੇ ਨੱਕ ਚੋਕ ਨੂੰ ਲੱਗਿਆ ਹੈ ਪਿੱਛੇ ਆਪਾਂ ਫਿਰ ਦੇਖਦੇ ਨੇ ਪੁਲਿਸ ਦੇ ਦੁਆਰਾ ਇੱਕ ਪੋਸਟਮਾਰਟਮ ਕਰਕੇ ਕੀ ਕੀ ਕਰਕੇ ਆ ਵੀ ਆਪ ਨੂੰ ਛੱਟ ਲੱਗੀ ਹੋਈ ਆ ਕਿ ਸ਼ਾਇਦ ਇਹ ਨਾਲ ਕੋਈ ਕਰਤਾ ਹੋਵੇ ਕਿ ਨਹੀਂ ਇਹ ਐਕਸੀਡੈਂਟ ਹੈ ਜਾਂ ਕੋਈ ਹੋਰ ਕਾਰਨ ਲੱਗਦਾ ਹੈ ਐਕਸੀਡੈਂਟ ਲੱਗਦਾ ਹੈ ਆਪਾਂ ਚਲੋ ਕਿ ਬੀਪੀ ਜ਼ਿਆਦਾ ਬਦਲ ਕਰਕੇ ਵੀ ਨੱਕ ਚੋਕ ਨੂੰ ਲੱਗਦਾ ਹੈ ਪਰ ਪਤਾ ਨਹੀਂ ਆ ਮੁੰਡਾ ਮਤਲਬ ਆਪਾਂ ਦੇਖਦੇ ਹਾਂ ਟੀਮ ਨਾਲ